ਮਿਠਾਈਆਂ ਤਾਂ ਤੁਸੀਂ ਬਹੁਤ ਤਰੀਕੇ ਦੀਆਂ ਟਰਾਈ ਕੀਤੀਆਂ ਹੋਣਗੀਆਂ ਔਰ ਖਾਧੀਆਂ ਹੋਣਗੀਆਂ, ਲੇਕਿਨ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਦੇਸੀ ਔਰ ਹਲਵਾਈ ਸਟਾਈਲ ਸ਼ੱਕਰਪਾਰੇ ਦੀ ਰੈਸਿਪੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ। ਇੱਕ ਵਾਰੀ ਤੁਸੀਂ ਸਾਡੇ ਇਸ ਤਰੀਕੇ ਨਾਲ ਸ਼ੱਕਰਪਾਰੇ ਬਣਾ ਕੇ ਟਰਾਈ ਕਰੋਗੇ ਨਾ, ਕਦੀ ਵੀ ਬਾਜ਼ਾਰੋਂ ਲਿਆ ਕੇ ਨਹੀਂ ਖਾਓਗੇ, ਹਮੇਸ਼ਾ ਘਰ ਹੀ ਬਣਾਓਗੇ। ਇੰਨੇ ਜ਼ਿਆਦਾ ਟੇਸਟੀ ਬਣਦੇ ਨੇ, ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਨੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਮੈਦਾ ਉਹਨੂੰ ਚੰਗੇ ਤਰੀਕੇ ਛਾਣ ਲਵਾਂਗੇ ਛਾਨਣੀ ਦੇ ਨਾਲ। ਜਦੋਂ ਮੈਦਾ ਬਿਲਕੁਲ ਵਧੀਆ ਤਰੀਕੇ ਛਾਨਿਆ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਮਿੱਠਾ ਸੋਡਾ। ਬਹੁਤ ਜ਼ਿਆਦਾ ਮਿੱਠਾ ਸੋਡਾ ਨਹੀਂ ਐਡ ਕਰਨਾ, ਅੱਧੇ ਚਮਚ ਤੋਂ ਵੀ ਘੱਟ ਮਿੱਠਾ ਸੋਡਾ ਅਸੀਂ ਇੱਥੇ ਐਡ ਕਰ ਰਹੇ ਹਾਂ। ਇੱਥੇ ਅਸੀਂ ਇੱਕ ਕੌਲੀ ਮੈਦੇ ਵਿੱਚ ਅੱਧੇ ਚਮਚ ਤੋਂ ਵੀ ਘੱਟ ਮਿੱਠਾ ਸੋਡਾ ਐਡ ਕੀਤਾ। ਅਗਰ ਤੁਸੀਂ ਵੱਧ ਬਣਾ ਰਹੇ ਹੋ ਫਿਰ ਥੋੜ੍ਹੀ ਜਿਹੀ ਕੁਆਂਟੀਟੀ ਇਹਦੀ ਵਧਾ ਸਕਦੇ ਹੋ। ਇਹਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਅਸੀਂ ਘਿਓ ਨੂੰ ਚੰਗੇ ਤਰੀਕੇ ਮੈਲਟ ਕਰ ਲੈਂਦੇ ਹਾਂ। ਇੱਕ ਕੌਲੀ ਅਸੀਂ ਮੈਦਾ ਯੂਜ਼ ਕੀਤਾ ਹੈ, ਉਹਦਾ ਚੌਥਾ ਹਿੱਸਾ ਅਸੀਂ ਇਹਦੇ ਵਿੱਚ ਘਿਓ ਦਾ ਐਡ ਕੀਤਾ ਹੈ। ਹੁਣ ਅਸੀਂ ਪਾਣੀ ਦਾ ਚੌਥਾ ਹਿੱਸਾ ਵੀ ਇਹਦੇ ਵਿੱਚ ਐਡ ਕਰਾਂਗੇ ਔਰ ਦੋਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਮੈਦੇ ਵਿੱਚ ਮਿਕਸ ਕਰਕੇ ਵਧੀਆ ਜਿਹਾ ਡੋ ਬਣਾ ਕੇ ਰੈਡੀ ਕਰਾਂਗੇ। ਇਸ ਤਰੀਕੇ ਪਾਣੀ ਔਰ ਘਿਓ ਨੂੰ ਆਟੇ ਵਿੱਚ ਇਕੱਠਾ ਮਿਕਸ ਕਰਕੇ ਐਡ ਕਰਨ ਦੇ ਨਾਲ ਸਾਡਾ ਸ਼ੱਕਰਪਾਰੇ ਦਾ ਡੋ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਹੈ ਔਰ ਬਹੁਤ ਖਸਤਾ ਬਣ ਕੇ ਰੈਡੀ ਹੁੰਦਾ ਹੈ। ਇਸ ਤੋਂ ਬਾਅਦ ਅਸੀਂ ਹੁਣ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਔਰ ਪ੍ਰੋਪਰ ਡੋ ਬਣਾ ਕੇ ਰੈਡੀ ਕਰਾਂਗੇ। ਬਹੁਤ ਜ਼ਿਆਦਾ ਪਾਣੀ ਅਸੀਂ ਇਹਦੇ ਵਿੱਚ ਨਹੀਂ ਐਡ ਕਰਨਾ, ਦੇਖ ਸਕਦੇ ਹੋ ਬਿਲਕੁਲ ਘੱਟ ਮਾਤਰਾ ਵਿੱਚ ਅਸੀਂ ਇਹਦੇ ਵਿੱਚ ਪਾਣੀ ਯੂਜ਼ ਕੀਤਾ ਹੈ ਔਰ ਸਾਰਾ ਆਟਾ ਇਕੱਠਾ ਕਰਕੇ ਰੈਡੀ ਕੀਤਾ ਹੈ। ਜਦੋਂ ਵੀ ਸ਼ੱਕਰਪਾਰੇ ਦਾ ਆਟਾ ਅਸੀਂ ਲਗਾ ਕੇ ਤਿਆਰ ਕਰਨਾ, ਇੱਕ ਗੱਲ ਦਾ ਧਿਆਨ ਰੱਖਣਾ, ਇਹ ਬਹੁਤ ਜ਼ਿਆਦਾ ਹਾਰਡ ਔਰ ਬਹੁਤ ਜ਼ਿਆਦਾ ਸੌਫਟ ਨਹੀਂ ਹੋਣਾ ਚਾਹੀਦਾ, ਨਾਰਮਲ ਜਿਹਾ ਹੋਣਾ ਚਾਹੀਦਾ ਹੈ, ਜਿਹਦੇ ਨਾਲ ਕਿ ਸ਼ੱਕਰਪਾਰੇ ਵਧੀਆ ਬਣ ਕੇ ਰੈਡੀ ਹੁੰਦੇ ਨੇ। ਸੋ ਇੱਥੇ ਅਸੀਂ ਸਾਰਾ ਆਟਾ ਇਕੱਠਾ ਕਰ ਲਿਆ ਹੈ, ਤੁਸੀਂ ਦੇਖ ਸਕਦੇ ਹੋ ਓਨੇ ਜਿਹੇ ਹੀ ਪਾਣੀ ਵਿੱਚ ਅਸੀਂ ਸਾਰਾ ਇਕੱਠਾ ਕਰਕੇ ਰੈਡੀ ਕੀਤਾ ਹੈ ਆਟਾ। ਸੋ ਇੱਥੇ ਸਾਡਾ ਬਿਲਕੁਲ ਵਧੀਆ ਤਰੀਕੇ ਆਟਾ ਇਕੱਠਾ ਹੋ ਚੁੱਕਿਆ ਹੈ, ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਅੰਦਰੋਂ ਵੀ ਨਾ ਜ਼ਿਆਦਾ ਸਖਤ ਹੈ ਨਾ ਜ਼ਿਆਦਾ ਮੁਲਾਇਮ ਹੈ। ਹੁਣ ਇਹਨੂੰ ਅਸੀਂ ਪੂਰੇ ਦਸ ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਜਦੋਂ ਇਹਨੂੰ ਰੈਸਟ ਪੂਰੀ ਕੰਪਲੀਟ ਹੋ ਜਾਏਗੀ, ਉਸ ਤੋਂ ਬਾਅਦ ਇਹਨੂੰ ਅਸੀਂ ਪੂਰਾ ਮਸਲ ਕੇ ਫਿਰ ਸਮੂਥ ਜਿਹਾ ਡੋ ਬਣਾ ਕੇ ਰੈਡੀ ਕਰਾਂਗੇ। ਇੱਥੇ ਸਾਡੇ ਪੂਰੇ ਦਸ ਮਿੰਟ ਕੰਪਲੀਟ ਹੋ ਚੁੱਕੇ ਨੇ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਮਸਲਾਂਗੇ ਪੂਰੇ ਪੰਜ ਮਿੰਟ ਤੱਕ। ਤੁਸੀਂ ਚਾਹੋ ਇਸ ਤਰੀਕੇ ਮੁੱਕੀ ਦੇ ਕੇ ਵੀ ਮਸਲ ਸਕਦੇ ਹੋ ਜਾਂ ਫਿਰ ਤੁਸੀਂ ਪਲੇਟਫਾਰਮ ਤੇ ਰੱਖ ਕੇ ਵੀ ਉਹਨੂੰ ਸਟ੍ਰੈਚ ਕਰਕੇ ਮਸਲ ਸਕਦੇ ਹੋ। ਸੋ ਸਾਡਾ ਸ਼ੱਕਰਪਾਰਿਆਂ ਦਾ ਡੋ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਗਿਆ ਹੈ। ਹੁਣ ਅਸੀਂ ਚੌਪਰ ਉੱਤੇ ਦੋ ਬੂੰਦਾਂ ਆਇਲ ਦੀਆਂ ਲਗਾ ਕੇ ਚੰਗੇ ਤਰੀਕੇ ਫੈਲਾਇਆ ਹੈ ਔਰ ਡੋ ਨੂੰ ਉਹਦੇ ਉੱਤੇ ਰੱਖ ਕੇ ਤੇ ਇਸ ਤਰੀਕੇ ਹੱਥ ਦੀ ਮਦਦ ਦੇ ਨਾਲ ਫੈਲਾਵਾਂਗੇ। ਤੁਸੀਂ ਚਾਹੋ ਤੇ ਚਕਲਾ ਵੀ ਯੂਜ਼ ਕਰ ਸਕਦੇ ਹੋ। ਹੁਣ ਅਸੀਂ ਇਹਨੂੰ ਵੇਲਣਾ ਸਟਾਰਟ ਕਰਦੇ ਹਾਂ। ਅਸੀਂ ਨਾਰਮਲੀ ਜਿੱਦਾਂ ਰੋਟੀ ਵੇਲਦੇ ਹਾਂ ਉਸ ਤਰੀਕੇ ਸਾਨੂੰ ਇਹਦਾ ਪੇੜਾ ਬਣਾ ਕੇ ਵੇਲਣ ਦੀ ਜ਼ਰੂਰਤ ਨਹੀਂ ਹੈ। ਡਾਇਰੈਕਟ ਅਸੀਂ ਡੋ ਨੂੰ ਵੇਲਣਾ ਸਟਾਰਟ ਕਰ ਸਕਦੇ ਹਾਂ ਔਰ ਇਹਨੂੰ ਵੇਲਦੇ ਟਾਈਮ ਥੋੜ੍ਹਾ ਮੋਟਾ ਰੱਖਣਾ ਹੁੰਦਾ ਹੈ। ਅਗਰ ਇਸ ਤਰੀਕੇ ਦੀਆਂ ਦਰਾਰਾਂ ਵੀ ਹੋਣਗੀਆਂ ਤੇ ਤਾਂ ਵੀ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਇਹਦੇ ਨਾਲ ਵੀ ਇਹ ਪਰਫੈਕਟ ਬਣ ਕੇ ਰੈਡੀ ਹੁੰਦੇ ਨੇ। ਜਦੋਂ ਇਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਵੇਲ ਕੇ ਰੈਡੀ ਕਰ ਲਾਂਗੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕਟਰ ਜਾਂ ਨਾਈਫ ਦੀ ਮਦਦ ਦੇ ਨਾਲ ਕੱਟ ਲਗਾਵਾਂਗੇ ਔਰ ਛੋਟੇ-ਛੋਟੇ ਕਿਊਬਸ ਬਣਾਵਾਂਗੇ, ਜਿਹੜੇ ਕਿ ਸ਼ੱਕਰਪਾਰੇ ਦੀ ਸ਼ੇਪ ਹੁੰਦੀ ਹੈ, ਉਹ ਦੇ ਕੇ ਤੇ ਫਿਰ ਇਹਨੂੰ ਅਸੀਂ ਫਰਾਈ ਕਰਾਂਗੇ। ਦੇਖ ਸਕਦੇ ਹੋ ਜਿਹੜੀਆਂ ਐਕਸਟਰਾ ਕਾਰਨਰਸ ਹੈਗੀਆਂ ਨੇ, ਪਹਿਲਾਂ ਅਸੀਂ ਉਹਨੂੰ ਚੰਗੇ ਤਰੀਕੇ ਕੱਟ ਲਗਾ ਕੇ ਅਲੱਗ ਕਰਤਾ ਹੈ ਔਰ ਚੌਰਸ ਸ਼ੇਪ ਵਿੱਚ ਇਹਨੂੰ ਕਰਤਾ ਹੈ।
ਹੁਣ ਅਸੀਂ ਇਹਦੇ ਵਿੱਚ ਸਟ੍ਰੇਟ ਕੱਟ ਲਗਾ ਕੇ ਔਰ ਛੋਟੇ-ਛੋਟੇ ਕਿਊਬਸ ਬਣਾਵਾਂਗੇ। ਇਸ ਤਰੀਕੇ ਤੁਸੀਂ ਪੀਜ਼ਾ ਕਟਰ ਦੀ ਮਦਦ ਨਾਲ ਵੀ ਕੱਟ ਲਗਾ ਸਕਦੇ ਹੋ। ਅਗਰ ਤੁਹਾਡੇ ਕੋਲ ਪੀਜ਼ਾ ਕਟਰ ਨਹੀਂ ਹੈ, ਫਿਰ ਤੁਸੀਂ ਨਾਈਫ ਵੀ ਯੂਜ਼ ਕਰ ਸਕਦੇ ਹੋ। ਲੇਕਿਨ ਪਹਿਲਾਂ ਇਹਨੂੰ ਅਸੀਂ ਕਾਰਨਰਸ ਤੋਂ ਕਲੀਨ ਕਰਨਾ ਹੈ ਤਾਂ ਕਿ ਬਿਲਕੁਲ ਵਧੀਆ ਕਾਰਨਰਸ ਤੋਂ ਬਾਕਸ ਵਰਗੀ ਸ਼ੇਪ ਆ ਜਾਏ, ਫਿਰ ਹੀ ਸ਼ੱਕਰਪਾਰੇ ਅੰਦਰੋਂ ਵੀ ਬਿਲਕੁਲ ਬਾਕਸ ਵਰਗੇ ਇਕੁਅਲ ਬਣ ਕੇ ਰੈਡੀ ਹੋਣਗੇ। ਦੇਖ ਸਕਦੇ ਹੋ ਕਿੰਨੇ ਈਜ਼ੀਲੀ ਇਹਦੇ ਵਿੱਚ ਕੱਟ ਲੱਗ ਰਹੇ ਨੇ, ਬਿਲਕੁਲ ਵੀ ਹਾਰਡ ਨਹੀਂ ਹੈ, ਬਿਲਕੁਲ ਆਰਾਮ ਨਾਲ ਕੱਟ ਲੱਗ ਜਾਂਦੇ ਨੇ। ਜਿਹੜੀ ਅਸੀਂ ਆਟੇ ਦੀਆਂ ਐਕਸਟਰਾ ਸਾਈਡਸ ਕੱਢੀਆਂ ਸੀ, ਉਹਨਾਂ ਨੂੰ ਅਸੀਂ ਰੀਯੂਜ਼ ਕਰਨਾ ਹੈ। ਦੁਬਾਰਾ ਅਸੀਂ ਉਹਦਾ ਪੇੜਾ ਬਣਾ ਕੇ ਤੇ ਉਹਨੂੰ ਵੇਲ ਕੇ ਤੇ ਇਸੇ ਤਰੀਕੇ ਬਾਕੀ ਸਾਰੇ ਸ਼ੱਕਰਪਾਰੇ ਵੀ ਬਣਾ ਕੇ ਰੈਡੀ ਕਰਾਂਗੇ। ਸੋ ਇੱਥੇ ਆਇਲ ਬਿਲਕੁਲ ਵਧੀਆ ਤਰੀਕੇ ਗਰਮ ਹੋ ਚੁੱਕਿਆ ਹੈ। ਹੁਣ ਇੱਕ ਇੱਕ ਕਰਕੇ ਅਸੀਂ ਇਹਦੇ ਵਿੱਚ ਸ਼ੱਕਰਪਾਰੇ ਐਡ ਕਰਦੇ ਜਾਵਾਂਗੇ ਔਰ ਫਰਾਈ ਕਰਦੇ ਜਾਵਾਂਗੇ। ਜਦੋਂ ਇਹਨਾਂ ਨੂੰ ਫਰਾਈ ਕਰਨਾ ਹੈ, ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਹਨਾਂ ਨੂੰ ਲੋ ਟੂ ਮੀਡੀਅਮ ਫਲੇਮ ਤੇ ਫਰਾਈ ਕਰਨਾ ਹੈ ਔਰ ਇਹਨਾਂ ਦਾ ਕਲਰ ਗੋਲਡਨ ਬਰਾਊਨ ਨਹੀਂ ਰੱਖਣਾ, ਇਸ ਤਰੀਕੇ ਵਾਈਟ ਜਿਹਾ ਹੀ ਰੱਖਣਾ ਹੈ। ਫਰਾਈ ਕਰਕੇ ਕੱਢ ਲੈਣੇ ਆ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ। ਗਾਈਜ਼, ਅਗਰ ਤੁਸੀਂ ਔਰੇਂਜ ਕਲਰ ਦੇ ਸ਼ੱਕਰਪਾਰੇ ਬਣਾਉਣਾ ਚਾਹੁੰਦੇ ਹੋ ਨਾ, ਫਿਰ ਜਦੋਂ ਤੁਸੀਂ ਉਹਨੂੰ ਡੋ ਬਣਾ ਕੇ ਰੈਡੀ ਕਰੋਗੇ, ਉਹਦੇ ਵਿੱਚ ਹਲਕਾ ਫੂਡ ਕਲਰ ਔਰੇਂਜ ਵਾਲਾ ਐਡ ਕਰ ਸਕਦੇ ਹੋ। ਇੱਥੇ ਅਸੀਂ ਵਾਈਟ ਹੀ ਬਣਾਏ ਆ, ਤੁਸੀਂ ਚਾਹੋ ਤੇ ਕਲਰ ਵੀ ਐਡ ਕਰ ਸਕਦੇ ਹੋ। ਜਦੋਂ ਸਾਰੇ ਸ਼ੱਕਰਪਾਰੇ ਫਰਾਈ ਹੋ ਜਾਂਦੇ ਨੇ, ਲਾਸਟ 'ਚ ਇੱਕ ਵਾਰੀ ਹੋਰ ਅਸੀਂ ਸਾਰਿਆਂ ਨੂੰ ਇਕੱਠਾ ਆਇਲ ਵਿੱਚ ਐਡ ਕੀਤਾ ਹੈ ਔਰ ਉਹਨਾਂ ਨੂੰ ਫਰਾਈ ਕਰਕੇ ਕੱਢ ਲਿਆ ਹੈ। ਇੱਕ ਕੌਲੀ ਪਾਣੀ ਐਡ ਕੀਤਾ ਹੈ ਤੇ ਉਹਦੇ ਵਿੱਚ ਹੁਣ ਅਸੀਂ ਦੋ ਕੌਲੀ ਖੰਡ ਐਡ ਕੀਤੀ ਹੈ। ਖੰਡ ਜਦੋਂ ਚੰਗੇ ਤਰੀਕੇ ਮੈਲਟ ਹੋ ਜਾਏਗੀ, ਉਸ ਤੋਂ ਬਾਅਦ ਹੀ ਅਸੀਂ ਚਾਸ਼ਨੀ ਵਿੱਚ ਸ਼ੱਕਰਪਾਰੇ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਚਾਸ਼ਨੀ ਵਿੱਚ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ। ਜਿਹੜੀ ਚਾਸ਼ਨੀ ਦੇ ਉੱਪਰ ਝੱਗ ਹੁੰਦੀ ਹੈ ਨਾ, ਉਹਨੂੰ ਇਸ ਤਰੀਕੇ ਅਸੀਂ ਕੜਛੀ ਦੇ ਨਾਲ ਬਾਹਰ ਕੱਢ ਦਾਂਗੇ ਤਾਂ ਕਿ ਸਾਡੀ ਚਾਸ਼ਨੀ ਬਿਲਕੁਲ ਵਧੀਆ ਤਰੀਕੇ ਸਾਫ਼ ਹੋ ਜਾਏ। ਦੇਖ ਸਕਦੇ ਹੋ ਬੜੇ ਆਰਾਮ ਨਾਲ ਤੁਸੀਂ ਕੱਢ ਸਕਦੇ ਹੋ। ਸੋ ਇੱਥੇ ਸਾਡੀ ਚਾਸ਼ਨੀ ਵੀ ਬਿਲਕੁਲ ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਜਿਹੜੇ ਸ਼ੱਕਰਪਾਰੇ ਅਸੀਂ ਬਣਾ ਕੇ ਫਰਾਈ ਕਰਕੇ ਰੈਡੀ ਕੀਤੇ ਨੇ, ਉਹ ਸਾਰੇ ਸ਼ੱਕਰਪਾਰੇ ਅਸੀਂ ਚਾਸ਼ਨੀ ਵਿੱਚ ਐਡ ਕਰਤੇ ਨੇ ਤੇ ਚੰਗੇ ਤਰੀਕੇ ਮਿਕਸ ਕਰਤੇ ਨੇ। ਮਿਕਸ ਕਰਨ ਤੋਂ ਬਾਅਦ ਅਸੀਂ ਕੜਾਈ ਚੁੱਲ੍ਹੇ ਤੋਂ ਥੱਲੇ ਉਤਾਰ ਲਈ ਸੀ ਤੇ ਉਸ ਤੋਂ ਬਾਅਦ ਸ਼ੱਕਰਪਾਰਿਆਂ ਨੂੰ ਪੂਰੇ ਇੱਕ ਘੰਟੇ ਲਈ ਅਸੀਂ ਚਾਸ਼ਨੀ ਵਿੱਚ ਰਹਿਣ ਦਿੱਤਾ ਹੈ। ਇੱਥੇ ਸਾਡਾ ਇੱਕ ਘੰਟਾ ਕੰਪਲੀਟ ਹੋ ਚੁੱਕਿਆ ਹੈ ਤੇ ਅਸੀਂ ਸ਼ੱਕਰਪਾਰਿਆਂ ਨੂੰ ਚਾਸ਼ਨੀ ਚੋਂ ਬਾਹਰ ਕੱਢ ਲਿਆ ਹੈ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਸ਼ੱਕਰਪਾਰੇ ਉੱਤੇ ਚਾਸ਼ਨੀ ਚੜ੍ਹ ਗਈ ਆ ਔਰ ਅੰਦਰ ਵੀ ਬਿਲਕੁਲ ਵਧੀਆ ਤਰੀਕੇ ਚਾਸ਼ਨੀ ਦਾ ਟੇਸਟ ਰਚ ਚੁੱਕਿਆ ਸੀ। ਸ਼ੱਕਰਪਾਰਿਆਂ ਦੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਏ ਸੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ।